ਮੈਂ ਜੀ ਹਰਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ, ਵਾਸੀ ਨਵਾਂ ਪਿੰਡ ਦੋਨੇਵਾਲ ਦਾ ਰਹਿਣ ਵਾਲਾ ਵਾਂ। ਪਰਿਵਾਰ ਮੇਰਾ ਅਮਰੀਕਾ ਦੇ ਵਿੱਚ ਆ। ਚਾਚਾ ਜੀ, ਮੇਰੇ ਫਾਦਰ ਸਾਹਿਬ, ਮੇਰਾ ਬ੍ਰਦਰ। ਅਸੀਂ 8/11/2023 ਨੂੰ ਮੈਂ ਆਪਦੀ ਪੈਲੀ ਦੀ ਨਿਸ਼ਾਨਦੇਹੀ ਕਰਾਈ ਹੈ, ਜੋ ਕਿ ਮੈਂ ਪੈਲੀ ਇਹ ਮੁੱਲ ਖਰੀਦੀ ਹੋਈ ਆ।
ਜੀ।
ਇਹਦੇ ਵਿੱਚ 8/11/2023 ਨੂੰ ਮੈਂ ਆਪਦੀ ਨਿਸ਼ਾਨਦੇਹੀ ਕਰਾਈ ਆ GPS ਰਾਹੀਂ, ਜਿਹਦੇ ਵਿੱਚ Kanungo Patwari ਮੌਜੂਦ ਸਨ।
ਓਕੇ।
ਸਾਡੀ ਨਿਸ਼ਾਨਦੇਹੀ ਕਰਾਉਣ ਦਾ ਟਾਈਮ ਸੀਗਾ 11 AM। ਜਦੋਂ ਅਸੀਂ ਆਪਦੀ Satellite ਰਾਹੀਂ ਨਿਸ਼ਾਨਦੇਹੀ ਪੱਥਰ ਤੋਂ ਚੱਕੀ ਆ, ਆਪਦੀ ਇਹ ਕਰਾਈ ਆ, ਨਵੇਂ ਪਿੰਡ ਦੀ ਹੱਦ ਆਪਦੀ ਅਸੀਂ ਪੂਰੀ ਕੀਤੀ। ਸਾਡੀ ਹਰਵਿੰਦਰ ਸਿੰਘ ਸਨ ਆਫ ਸੁੱਚਾ ਸਿੰਘ ਦੇ ਥੱਲੇ ਪੈਲੀ ਉਤਰੀ ਆ।
ਓਕੇ।
ਜਿਹਦੇ ਵਿੱਚ ਬੰਦਿਆਂ ਦੇ ਕੱਚੇ ਨਿਸ਼ਾਨੀਆਂ ਲੱਗੀਆਂ ਗਈਆਂ ਵਾ। ਉਹਦੇ ਸਾਰਾ ਕੁਝ ਜੋ ਮੌਜੂਦਾ Kanungo Patwari ਰਹੇ ਆ, ਉਹਦੇ ਵਿੱਚ ਇਹਨਾਂ ਨੇ ਮੇਰੀਆਂ ਨਿਸ਼ਾਨੀਆਂ ਲਵਾਈਆਂ।
ਉਹਨਾਂ ਨੇ ਨਿਸ਼ਾਨੀਆਂ ਕਿੱਥੇ ਲਵਾਈਆਂ? ਥੱਲੜੀ ਪੈਲੀ ਦੇ ਵਿੱਚ?
ਹਾਂਜੀ, ਹਾਂਜੀ, ਥੱਲੜੇ ਬੰਨੇ ਉਹਨਾਂ ਨੇ ਨਿਸ਼ਾਨੀਆਂ ਮੇਰੀਆਂ ਲਵਾਈਆਂ।
ਓਕੇ, ਦਿਖਾਓ ਮਾੜਾ ਜਿਹਾ। ਇੱਥੋਂ ਤੱਕ ਆ ਜਿੱਥੇ ਆਪਾਂ ਖੜੇ ਆ?
ਹਾਂਜੀ। ਹਾਂਜੀ, ਇੱਥੋਂ ਤੱਕ। ਫੇਰ ਜਦੋਂ ਅਸੀਂ ਆਪਦੀ ਨਿਸ਼ਾਨਦੇਹੀ ਕਰਾਈ ਆ, ਉਹ ਜਿਹੜਾ ਅਗਲਾ ਨਿਸ਼ਾਨ ਆ, ਉੱਥੋਂ ਤੱਕ ਮੇਰੀ ਪੈਲੀ ਗਈ ਆ।
ਜੀ। ਓਕੇ।
ਬੰਦੇ ਬਾਅਦ ਦੇ ਵਿੱਚ ਮੈਨੂੰ ਬੰਦੇ ਕਹਿਣ ਲੱਗੇ ਵੀ ਆਪਾਂ ਇਸ ਧਿਰ ਨੂੰ ਵੀ ਆਪਾਂ ਟਾਈਮ ਦੇਣਾ।
ਓਕੇ।
ਆਪਾਂ ਉਹਦੇ ਵਿੱਚ ਇਹਨਾਂ ਦੀ ਆਪਾਂ ਤਸੱਲੀ ਕਰਾਉਣੀ। ਇਹਨਾਂ ਨੇ 22/11/2023 ਨੂੰ ਇਹਨਾਂ ਨੇ ਆਪਦੀ ਨਿਸ਼ਾਨਦੇਹੀ ਕਰਾਈ। ਪਹਿਲਾਂ ਸਾਨੂੰ ਟਾਈਮ Kanungo ਸਾਹਿਬ ਨੇ ਟਾਈਮ ਦਿੱਤਾ 10 ਵਜੇ ਦਾ।
ਓਕੇ।
ਉਸ ਤੋਂ ਬਾਅਦ ਸਾਨੂੰ ਟਾਈਮ ਦਿੱਤਾ 2 ਵਜੇ ਦਾ, ਬੰਦੇ ਲੇਟ ਆ ਜੀ। ਸਾਡੇ ਬੰਦੇ ਸਾਰੇ ਨਵੇਂ ਪਿੰਡ ਦੇ ਆ ਕੇ ਬੈਠੇ ਰਹੇ।
ਓਕੇ।
ਉਸ ਤੋਂ ਬਾਅਦ 4:30 ਵਜੇ ਆਏ ਆ, 6 ਵਜੇ ਇਹਨਾਂ ਨੇ ਮਿਣਤੀ ਸ਼ੁਰੂ ਕੀਤੀ ਸ਼ਾਮ ਨੂੰ। ਜਿਹਦੇ ਵਿੱਚੋਂ ਇਹਨਾਂ ਨੇ ਆਪਦਾ ਪੱਥਰ ਉੱਥੋਂ, ਇਹ ਕਹਿੰਦੇ ਅਸੀਂ ਆਪਦਾ ਪੱਥਰ ਚੈੱਕ ਕੀਤਾ। ਉੱਥੋਂ ਇਹਨਾਂ ਨੇ ਪੱਥਰ ਚੈੱਕ ਕੀਤਾ, ਨਹੀਂ ਕੀਤਾ, ਇਹਨਾਂ ਨੇ 6 ਵਜੇ ਨਿਸ਼ਾਨਦੇਹੀ ਕੀਤੀ ਆ, 3 ਫੁੱਟ ਜਿਹੜੀ ਪੈਲੀ ਆ ਨਵੇਂ ਪਿੰਡ ਦੇ ਵਿੱਚ ਮੇਰੇ ਦੇ ਵਿੱਚ ਲਿਆ ਕੇ ਇਹਨਾਂ ਨੇ ਪੈਲੀ ਲਾ ਦਿੱਤੀ।
ਉਸ ਟਾਈਮ ਕੌਣ ਕੌਣ ਮੌਜੂਦ ਸੀ ਇੱਥੇ? ਅਧਿਕਾਰੀ ਕੋਈ ਆਇਆ ਪਿਆ ਸੀ?
ਉਸ ਟਾਈਮ Patwari ਸਾਹਿਬ, ਇਹਨਾਂ ਦੇ ਪਿੰਡੋਂ ਬੰਦੇ, ਮੇਰੇ ਨਵੇਂ ਪਿੰਡ ਵਾਲੇ ਬੰਦੇ ਸਾਰੇ, ਨਾਲ Kanungo ਸਾਹਿਬ।
ਓਕੇ।
ਜੋ ਕਿ ਮੌਜੂਦਾ Kanungo Patwari ਅੰਦਰ ਵੜ ਕੇ ਬਹਿ ਗਏ। ਉਹਨਾਂ ਨੇ ਕੋਈ ਦੇਖ ਦਿਖਾਇਆ ਨਹੀਂ ਕੀਤਾ ਵੀ ਪਿੱਛੋਂ ਕੇਸ ਤੋਂ ਕਿੱਦਾਂ ਚੱਕੀ, ਕਿੱਦਾਂ ਨਹੀਂ ਚੱਕੀ। ਉਸ ਤੋਂ ਬਾਅਦ ਨਿਸ਼ਾਨ ਲੱਗ ਗਏ ਜੀ ਸਾਡੇ।
ਓਕੇ।
ਉਸ ਤੋਂ ਬਾਅਦ ਇਹ ਬੰਦਿਆਂ ਨੂੰ ਕਹਿਣ ਲੱਗੇ ਜੀ ਦੂਆ ਮਾਰਾ ਪੈਲੀ ਅੱਧੀ ਅੱਧੀ ਕਰਨੀ। ਜਿੱਦਣ ਮੈਂ ਆਪਦੀ ਨਿਸ਼ਾਨਦੇਹੀ ਕਰਾਈ ਆ ਇਹਨਾਂ ਦੀ, ਬਕਾਇਦਾ ਮੈਂ ਇਹਨਾਂ ਦੀਆਂ ਕਿੱਲੇ ਲੈਣ ਤੋਂ 38 ਕਰਮਾਂ ਬਣਦੀਆਂ, ਮੈਂ ਬਕਾਇਦਾ ਇਹਨਾਂ ਦੀਆਂ 38 ਕਰਮਾਂ ਪੂਰੀਆਂ ਕੀਤੀਆਂ।
ਓਕੇ।
ਜੇ ਮੰਨ ਲਓ ਇਹਨਾਂ ਦੀ ਉੱਥੇ ਅਸੀਂ ਪੈਲੀ ਪੂਰੀ ਕੀਤੀ ਆ, ਫੇਰ ਸਾਡੇ ਵਿੱਚ ਪੈਲੀ ਇਹ ਕਿੱਦਾਂ ਵੱਢ ਲਿਆ 3 ਫੁੱਟ?
ਓਕੇ।
ਮੈਂ ਆਪਦਾ ਇਨਸਾਫ ਮੰਗਦਾ, ਮੈਨੂੰ ਆਪਦਾ, ਮੈਂ ਵਾਧੂ ਨਹੀਂ ਮੰਗਦਾ, ਮੈਂ ਆਪਦਾ ਹੱਕ ਮੰਗਦਾ। ਉਸ ਤੋਂ ਬਾਅਦ ਇਹ ਕਹਿੰਦੇ ਜਿੱਥੇ ਜ਼ੋਰ ਲੱਗਦਾ ਇਹ ਤੇਰੀ ਪੈਲੀ ਨਹੀਂ ਛੱਡਣੀ। ਮੇਰਾ ਪਰਿਵਾਰ।
ਆਹ ਪੈਲੀ ਤੁਸੀਂ ਨਵੀਂ ਲਈ ਆ?
ਆਹ ਪੈਲੀ ਮੈਂ ਨਵੀਂ ਲਈ ਆ।
ਓਕੇ।
ਹਾਂਜੀ।
ਇਹ ਕਿੱਥੋਂ ਲੈ ਕੇ ਕਿੰਨੀਆਂ ਆਉਂਦੀ?
ਆਹ ਜਿਹੜੀਆਂ ਆਹ ਜਿਹੜੀ ਮੈਂ 3 ਕਿੱਲੇ 2 ਕਨਾਲ ਨਵੀਂ ਲਈ ਪੈਲੀ।
ਕਿੰਨੀ ਨਵੀਂ ਲਈ ਆ ਪੈਲੀ? ਓਕੇ।
ਹਾਂਜੀ, 6.5 ਕਿੱਲੇ ਸਾਡੇ ਪੂਰੇ ਆ, ਇਹ ਨਵੇਂ ਪਿੰਡ ਦੀ ਹੱਦ ਆ।
ਓਕੇ।
ਆਹ ਜਿਹੜੀ ਆ, ਇਹ ਹੈਗੀ ਫੁੱਲ ਦੀ ਹੱਦ।
ਓਕੇ।
ਇਸ ਦੇ ਵਿੱਚ
ਮਤਲਬ ਕਿ ਤੁਹਾਡੀ ਪੈਲੀ ਜਿਹੜੀ ਨਵੇਂ ਪਿੰਡ ਦੇ ਵਿੱਚ ਆਉਂਦੀ ਆ?
ਸਾਡੀ ਨਵੇਂ ਪਿੰਡ ਦੀ ਹੱਦ ਵਾ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਵਾ, ਉਹ ਆਉਂਦੀ ਆ ਫੁੱਲ ਦੇ ਵਿੱਚ?
ਉਹ ਫੁੱਲ ਦੇ ਵਿੱਚ।
ਤੇ ਆਹ ਰਾਹ ਜਿਹੜਾ ਸਰਕਾਰੀ ਲੱਗਦਾ ਸੈਂਟਰ ਦੇ ਵਿੱਚ?
ਸਾਡੀ ਜਿਹੜਾ ਉਹ ਖੰਭੇ ਤੋਂ ਉਰਲੇ ਬੰਨੇ ਤੱਕ ਆ ਨਾ, ਪਿੱਛੋਂ ਸਰਕਾਰੀ ਰਾਹ ਹੋਣ ਡਿਆ।
ਓਕੇ।
ਹਾਂਜੀ, ਜਿਹੜੀ ਮੇਰੀ ਨਵੇਂ ਪਿੰਡ ਦੀ ਹੱਦ ਆ, ਫੁੱਲ ਦੇ ਵਿੱਚ ਜਾ ਕੇ ਪੈਲੀ ਮੇਰੀ ਨਿਕਲੀ ਆ।
ਓਕੇ।
ਇਹ ਮੇਰੀ ਪੈਲੀ ਨਹੀਂ ਛੱਡਦੇ। ਇਹ ਕਹਿੰਦੇ ਜਿੱਥੇ ਜ਼ੋਰ ਲੱਗਦਾ, ਹਰਵਿੰਦਰ ਸਿੰਘ ਸੁੱਚਾ ਸੋ ਕਹਿਣ ਲੱਗਾ ਜਿੱਥੇ ਜ਼ੋਰ ਲੱਗਦਾ ਲਾ ਲਾ, ਅਸੀਂ ਤੇਰੀ ਪੈਲੀ ਨਹੀਂ ਛੱਡਣੀ।
ਓਕੇ।
ਸਾਡੇ ਬੰਦੇ ਨੇ NRI ਦੇ ਵਿੱਚ ਕੇਸ ਪਾਇਆ।
ਓਕੇ।
ਮੌਜੂਦਾ ਇਸ ਬੰਦੇ ਨੂੰ, ਹਰਵਿੰਦਰ ਸਿੰਘ ਸੁੱਚਾ ਸਿੰਘ ਨੂੰ ਉੱਥੇ ਵੀ ਸੱਦਿਆ ਗਿਆ।
ਤੁਹਾਡੇ ਫਾਦਰ ਸਾਹਿਬ ਕਿੱਥੇ ਆ?
ਇਸ ਟਾਈਮ ਅਮਰੀਕਾ।
ਓਕੇ।
ਹਾਂਜੀ।
ਤੇ ਤੁਹਾਡੇ ਤੇ ਕੀ ਇਹਨਾਂ ਨੇ ਹੁਣ ਸੰਮਨ ਵਗੈਰਾ ਕੀਤਾ?
ਹੁਣ ਇਹਨਾਂ ਨੇ ਸਟੇ ਲੈ ਕੇ ਆਉਣਾ ਵਾ ਸਾਨੂੰ, ਮੈਨੂੰ ਸੰਮਣ ਆ ਗਏ ਅਦਾਲਤ ਵੱਲੋਂ ਚੌਂ ਦੇ ਉੱਤੇ, ਹਰੀ ਸਿੰਘ, ਜਸਕਰਨ ਸਿੰਘ, ਬਲਕਾਰ ਸਿੰਘ, ਹਰਵਿੰਦਰ ਸਿੰਘ ਦੇ ਉੱਤੇ ਇਹਨਾਂ ਨੇ ਕੇਸ ਕੀਤਾ ਹਾਂਜੀ, ਇਹਨਾਂ ਨੇ ਕੇਸ ਕੀਤਾ ਵੀ ਇਹ ਸਾਡੀ ਪੈਲੀ ਵਿੱਚ ਮੇਰੇ ਨੰਬਰਾਂ ਵਿੱਚ ਨਾ ਵੜਨ।
ਕੇਸ ਦੋਸ਼ ਓਕੇ।
ਮੈਂ ਮਾਨਯੋਗ ਅਦਾਲਤ ਨੂੰ ਇਹ ਕਹਿਣਾ ਚਾਹੁੰਦਾ, ਪ੍ਰੈਸ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇਹਨਾਂ ਦੇ ਨੰਬਰਾਂ ਵਿੱਚ ਨਹੀਂ ਵੜਨਾ। ਜਿੱਥੇ ਸਾਡੀ ਪੈਲੀ ਆਉਂਦੀ ਆ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ। ਬਾਕੀ ਇਹਨਾਂ ਨੇ ਕਿਹਾ ਵੀ ਇਹਨਾਂ ਚੌਂ ਜਣਿਆਂ ਨੇ ਮੇਰੇ ਆਲੂ ਡੈਮੇਜ ਕੀਤੇ।
ਚੌਂ ਜਣੇ ਕੌਣ ਕੌਣ?
ਹਰਵਿੰਦਰ ਸਿੰਘ, ਬਲਕਾਰ ਸਿੰਘ, ਹਰੀ ਸਿੰਘ, ਜਸਕਰਨ ਸਿੰਘ।
ਓਕੇ।
ਤਿੰਨ ਬੰਦੇ ਅਮਰੀਕਾ ਵਿੱਚ ਆ, ਚੌਥਾ ਮੈਂ ਇੰਡੀਆ ਦੇ ਵਿੱਚ ਆ।
ਓਕੇ।
ਇਹ ਕਹਿੰਦੇ ਸਾਡੇ ਆਲੂ
ਜਿਹੜੇ ਤਿੰਨ ਅਮਰੀਕਾ ਦੇ ਵਿੱਚ ਆ, ਉਹਨਾਂ ਤੇ ਵੀ ਜੋ ਦੋਸ਼ ਲੱਗਾ?
ਉਹਨਾਂ ਦੇ ਵੀ ਦੋਸ਼ ਲਾਇਆ ਵੀ ਇਹਨਾਂ ਨੇ ਮੇਰੇ ਆਲੂ ਡੈਮੇਜ ਕੀਤੇ 63 ਕਨਾਲੀ ਥਾਂ।
ਓਕੇ।
ਹਾਂਜੀ।
ਤੇ ਥਾਂ ਕਿਹੜਾ ਕਿਹੜਾ ਵਾ ਇੱਥੋਂ?
ਇੱਥੋਂ ਥਾਂ ਇਹਨਾਂ ਦਾ ਆਹ ਆ ਗਿਆ, ਇੱਥੋਂ ਉਹ ਅਗਲੇ ਬੰਨੇ।
ਓਕੇ।
ਇੱਧਰੋਂ ਆ ਪਿੱਛੇ ਨੂੰ।
ਇੱਧਰ ਨੂੰ।
ਹਾਂਜੀ, ਉਹ ਖੰਭੇ ਤੋਂ ਐ ਨੂੰ।
ਠੀਕ ਆ ਜੀ।
ਉਹ ਤੀਜਾ ਜਿਹੜਾ ਖੰਭਾ ਉੱਥੋਂ ਤੱਕ।
ਓਕੇ।
ਬਾਕੀ ਉਹ ਸਰਕਾਰੀ ਰਾਹ ਗਿਆ ਵਾ, ਆ ਵੀ ਸਾਰਾ ਇਹਨਾਂ ਦੇ ਆਲੂ ਆ।
ਓਕੇ।
ਹਾਂਜੀ, ਮੈਂ ਮਾਨਯੋਗ ਅਦਾਲਤ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਜੱਜ ਸਾਹਿਬ ਨੂੰ, ਵੀ ਇਹ ਜਿਹੜੇ ਇਹਨਾਂ ਨੇ ਮੇਰੇ ਤੇ ਦੋਸ਼ ਲਾਇਆ, ਬਾਹਰਲੇ ਤੇ ਦੋਸ਼ ਲਾਇਆ NRI ਦੇ ਉੱਤੇ, ਸਾਡੇ ਆਲੂ ਡੈਮੇਜ ਕੀਤੇ ਆ।
ਜੀ।
ਠੀਕ ਆ ਜੀ। 26/1/2024 ਤੱਕ ਮੈਂ ਪ੍ਰੈਸ ਮੀਡੀਆ ਰਾਹੀਂ ਵੀ ਤੁਹਾਨੂੰ ਕਹਿਣਾ, ਮਾਨਯੋਗ ਅਦਾਲਤ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ 26/1/2024 ਤੱਕ ਕੋਈ ਇਹਦਾ ਆਲੂ ਡੈਮੇਜ ਨਹੀਂ ਹੋਇਆ। ਇਸ ਤੋਂ ਬਾਅਦ ਇਹ ਸਪਰੇਅ ਕਰਕੇ ਸਾੜ ਲੈਂਦਾ, ਇਹ ਵਾਹ ਲੈਂਦਾ, ਇਹ ਵੇਲਾ ਵਢਾਉਂਦਾ, ਇਹਦੀ ਜ਼ਿੰਮੇਵਾਰ ਇਹ ਆਪ ਹੋਣਗੇ, ਹਰਵਿੰਦਰ ਸਿੰਘ ਸਾਨੂੰ ਸੁੱਚਾ ਸਿੰਘ। ਇਸ ਟਾਈਮ ਜੀ ਜਿੱਥੇ ਆਪਾਂ ਖੜੇ ਆ, ਸਾਰਾ ਸਰਕਾਰੀ ਰਾਹ ਵਾ।
ਓਕੇ।
ਉਹ ਸੜਕ ਤੋਂ ਲੈ ਕੇ ਉਹ ਖੰਭੇ ਤੋਂ ਅਗਲੇ ਬੰਨੇ ਨਿਸ਼ਾਨ ਲੱਗੇ ਪਏ, ਇੱਥੋਂ ਤੱਕ ਸਰਕਾਰੀ ਦਾ ਮੌਜੂਦਾ Patwari ਨੇ ਤਕਸੀਰ ਕਰਕੇ ਦਿੱਤਾ। 46 ਨੰਬਰ ਸੜਕ ਦਾ ਰਾਹ ਵਾ ਸਰਕਾਰੀ।
ਓਕੇ।
ਇਹ ਕਹਿੰਦੇ ਸਾਡਾ ਆਪਦਾ ਛੱਡਿਆ ਪਿਆ, ਮੌਜੂਦਾ Patwari ਸਾਹਿਬ ਨੇ ਇਹ ਤੇ ਸਾਈਨ ਕਰਕੇ ਦਿੱਤੇ ਆ। ਅਸੀਂ ਸਰਕਾਰੀ ਰਾਹ ਤੱਕ ਆ ਸਕਦੇ, ਉਹ ਤੋਂ ਅਗਲੇ ਬੰਨੇ ਇਹਨਾਂ ਦੇ ਨੰਬਰ ਤੇ ਨਹੀਂ ਅਸੀਂ ਜਾ ਸਕਦੇ। ਜਿਹੜਾ ਇਹ ਸੰਗਲ ਲਾਉਂਦਾ ਸੀ ਸੜਕ ਨੂੰ, ਹਰਵਿੰਦਰ ਸਿੰਘ ਪੁੱਤਰ ਸੁੱਚਾ ਸਿੰਘ, ਜਦੋਂ NRI ਵਾਲਿਆਂ ਨੇ ਆ ਕੇ ਦੇਖਿਆ ਮੌਕਾ, ਇਹ ਆਪਦਾ ਸੰਗਲ, ਇਹ ਉਹਨਾਂ ਦੇ ਕਹਿਣ ਤੋਂ ਪਹਿਲਾਂ ਸੰਗਲ ਪੱਟ ਕੇ ਲੈ ਗਿਆ।
ਅੱਛਾ।
ਪਹਿਲਾਂ ਆਪਦਾ ਸੰਗਲ ਪੱਟ ਕੇ ਲੈ ਗਿਆ ਇਹ। ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਆ ਕੇ ਮੌਕਾ ਦੇਖਿਆ, ਸੰਗਲ ਉਹਨਾਂ ਨੇ ਆ ਕੇ ਦੇਖਿਆ, ਇਹ ਸੰਗਲ ਲਾਹ ਕੇ ਲੱਗਿਆ ਪਿਆ ਸੀ।
ਅੱਛਾ।
ਜਦੋਂ ਉਹਨਾਂ ਨੇ ਆ ਕੇ ਮੌਕਾ ਦੇਖਿਆ, ਇੱਥੇ ਸੰਗਲ ਹੈ ਨਹੀਂ ਸੀਗਾ। ਉਹਨਾਂ ਨੇ ਇਹਨੂੰ ਪੁੱਛਿਆ ਵੀ ਇਹ ਸਰਕਾਰੀ ਦਾ ਹੈਗਾ? ਇਹ ਕਹਿੰਦਾ ਜੀ ਇੱਥੋਂ ਤੱਕ ਸਰਕਾਰੀ ਦਾ, ਚਾਰ ਕਰਮ ਦਾ, ਇਹ ਤੋਂ ਅਗਾਂਹ ਮੇਰੀ ਆ ਖੱਤਾ।
ਓਕੇ।
ਆ ਇਸ ਟਾਈਮ ਇੱਥੋਂ ਤੱਕ ਸਰਕਾਰੀ ਦਾ।
ਓਕੇ।
ਇੱਥੋਂ ਤੱਕ ਸਰਕਾਰੀ ਦਾ ਵਾ, ਉਹ ਸੜਕ ਤੋਂ ਲੈ ਕੇ।
ਓਕੇ।
ਇਹ ਕਹਿੰਦਾ ਜੀ ਮੇਰਾ ਆਪਦਾ ਛੱਡਿਆ ਪਿਆ। ਮੈਂ ਮਾਨਯੋਗ ਅਦਾਲਤ ਸਾਹਿਬ ਨੂੰ ਇਹ ਅਪੀਲ ਕਰਨੀ ਚਾਹੁੰਦਾ ਪ੍ਰੈਸ ਰਾਹੀਂ ਵੀ ਆਹ ਮੈਨੂੰ Patwari ਨੇ ਖੁਦ ਤਸਦੀਕ ਕਰਕੇ ਦਿੱਤਾ ਵੀ ਇਹ ਸਰਕਾਰੀ ਦਾ ਵਾ। ਬਾਕੀ NRI ਵਾਲੇ ਅਫਸਰ SHO ਸਾਹਿਬ ਆਏ ਸੀ, ਮੁਨਸ਼ੀ ਸਾਹਿਬ, ASI, ਉਹਨਾਂ ਨੇ ਆ ਕੇ ਮੌਕਾ ਦੇਖਿਆ ਸਾਰੀ ਪੈਲੀ ਦਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਰਕਾਰੀ ਰਾਹ ਤੋਂ ਸੰਗਲ ਨਹੀਂ ਲਾ ਸਕਦਾ।
ਅੱਛਾ।
ਇਹ ਕਹਿੰਦਾ ਜੀ ਇੱਥੇ ਲੋਕੀ ਗੱਡੀਆਂ ਖੜੀਆਂ ਕਰਦੇ। ਉਹਨਾਂ ਨੇ ਇਹ ਗੱਲ ਕਹੀ ਵੀ ਜੇ ਕੋਈ ਗਰੀਬ ਗੱਡੀ ਖੜੀ ਕਰ ਲੂਗਾ ਵੀ ਤੇਰਾ ਕੀ ਘਾਟਾ।
ਠੀਕ ਆ। ਮੈਂ ਮਾਨਯੋਗ ਨੂੰ ਇਹ ਅਦਾਲਤ ਨੂੰ ਕਰਦਾ ਅਪੀਲ ਵੀ ਮੇਰੇ ਨਾਲ ਧੱਕਾ ਕਰਦੇ ਇਹ, ਕੋਈ ਇਹਨਾਂ ਦਾ ਆਲੂ ਡੈਮੇਜ ਨਹੀਂ ਹੋਇਆ, ਆਹ ਸਰਕਾਰੀ ਰਾਹ ਵਾ, ਇਹ ਮੇਰੇ ਨਾਲ ਸ਼ਰੇਆਮ ਧੱਕਾ ਕਰਦੇ। ਧੰਨਵਾਦ ਜੀ।
ਦੋਸਤੋ, ਇਸ ਵਕਤ ਅਸੀਂ ਹਰਵਿੰਦਰ ਸਿੰਘ ਸਨ ਆਫ ਸੁੱਚਾ ਸਿੰਘ, ਜਿਹੜੇ ਕਿ ਜਿਨ੍ਹਾਂ ਦੇ ਉੱਪਰ ਦੋਸ਼ ਸੀਗਾ ਕਿ ਇੰਦਾ ਕਰਕੇ ਉਹਨਾਂ ਦਾ ਪੈਲੀ ਦਾ ਜਿਹੜਾ ਰੌਲਾ ਵਾ ਚੱਲ ਰਿਹਾ, ਦੋਨਾਂ ਪਿੰਡਾਂ ਦੇ ਵਿਚਕਾਰ ਜਿਹੜੀ ਪੈਲੀ ਆ ਰਹੀ ਆ, ਬਾਰਡਰ ਲਾਈਨ ਦੇ ਉੱਪਰ ਜਿਹੜਾ ਰਸਤਾ ਵਾ, ਉਹਦਾ ਜਿਹੜਾ ਮਾਮਲਾ ਵਾ, ਉਹ ਵੀ ਸਾਡੇ ਨਾਲ ਮੌਜੂਦ ਨੇ, ਆਪਣਾ ਪੱਖ ਦੱਸਣਗੇ ਕਿ ਕੀ ਜਿਹੜੀ ਅਸਲ ਗੱਲ ਵਾ।
ਸਰ, ਇਸ ਤਰ੍ਹਾਂ ਗੱਲ ਹੈਗੀ ਆ ਵੀ ਮਤਲਬ ਜਿਹੜਾ ਹੈਗਾ ਵਾ ਹਰਵਿੰਦਰ ਸਿੰਘ ਬਲਕਾਰ ਸਿੰਘ ਨੇ 8/11 ਨੂੰ ਨਿਸ਼ਾਨਦੇਹੀ ਕਰਾਈ ਉਹਨੇ ਆਪਣੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਲਵਾ ਗਏ ਆ।
ਜੀ।
ਸਾਨੂੰ ਉਹਨਾਂ ਤੇ ਮਤਲਬ ਥੋੜਾ ਜਿਹਾ ਡਾਊਟ ਸੀ, ਸ਼ੱਕ ਸੀ ਵੀ ਸਾਡਾ ਰਕਬਾ ਜਿਹੜਾ ਹੈਗਾ ਵਾ ਇੱਥੇ ਨਹੀਂ, ਮਤਲਬ ਪੂਰਾ ਨਹੀਂ ਹੋਵੇਗਾ।
ਜੀ।
ਅਸੀਂ ਆਪਦੀ 22/11 ਨੂੰ ਨਿਸ਼ਾਨਦੇਹੀ ਕਰਾਈ ਆ ਮਨਜ਼ੂਰੀ ਲੈ ਕਰਕੇ, ਤੇ ਉਹਨਾਂ ਨਿਸ਼ਾਨੀਆਂ ਦੇ ਤਹਿਤ ਮਤਲਬ ਜਿਹੜਾ ਹੈਗਾ ਵਾ ਕਿ ਅਸੀਂ ਜਿਹੜੀਆਂ ਉਹਨਾਂ ਨੇ ਨਿਸ਼ਾਨੀਆਂ ਲਵਾਈਆਂ ਵਾ, ਅਸੀਂ ਉਹਨਾਂ ਦੀਆਂ ਨਿਸ਼ਾਨੀਆਂ ਤੋਂ 3 ਫੁੱਟ ਉਹਦੇ ਵਾਲੇ ਪਾਸੇ ਨੂੰ ਅਸੀਂ ਜਾ ਰਹੇ ਹਾਂ ਉਸ ਤੋਂ ਬਾਅਦ ਸਾਡੇ ਆਪਣੇ ਕੁਰੇ ਨੂੰ 4 ਫੁੱਟ ਦਾ, ਚਾਰ ਕਰਮਾਂ ਦਾ ਰਸਤਾ ਜਿਹੜਾ ਹੈਗਾ ਲੱਗਾ ਹੋਇਆ ਵਾ 22 ਫੁੱਟ ਦਾ ਉਸ ਰਸਤੇ ਦੇ ਵਿੱਚ ਉਹਨਾਂ ਇੱਕ ਪਲਾਟ ਵੇਚਿਆ ਵਾ ਲਾਗੇ, ਉਹ ਇੱਕ ਸੜਕ ਵਾਲੀ ਸਾਈਡ 2.5 ਫੁੱਟ।
ਜੀ। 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 ਕਿਹੜੀ ਥਾਂ ਕਿਹੜੀ ਉਹ?
ਉਹ ਮਤਲਬ ਇਹ ਥਾਂ ਵਾ।
ਓਕੇ, ਆਹ ਥਾਂ।
ਆਹ ਪਲਾਟ ਆ ਜੀ।
ਠੀਕ ਹੈ।
ਮਤਲਬ ਇਹ ਪਲਾਟ
ਕਿੰਨਾ ਥਾਂ ਇਧਰੋਂ ਘੱਟ ਵਾ?
ਇਹ ਇੱਕ ਪਾਸਾ 2.5 ਫੁੱਟ ਤੇ ਉਹਦੀ ਬੈਕ ਸਾਈਡ ਜਿਹੜੀ ਉਹ 1.5 ਫੁੱਟ।
ਇਧਰੋਂ 1.5 ਫੁੱਟ?
ਹਾਂਜੀ, ਇੱਥੋਂ 1.5 ਫੁੱਟ। ਉਹਨਾਂ ਨੇ ਪਲਾਟ ਮਤਲਬ ਜਿਹੜਾ ਹੈਗਾ ਵਾ ਇਹਦੇ ਵਿੱਚ ਮਤਲਬ ਸਾਡੇ ਜਿਹੜੇ ਹੈਗੇ ਆ ਰਸਤੇ ਦੇ ਵਿੱਚ ਵੇਚਿਆ ਹੋਇਆ।
ਜੀ। ਓਕੇ।
ਇਹਦੇ ਬਜਾਏ ਜਿੱਦਣ ਅਸੀਂ ਨਿਸ਼ਾਨਦੇਹੀ ਹੋਈ ਆ, ਉਦਣ ਪੰਚਾਇਤੀ ਨੁਮਾਇੰਦੇ ਸੀ ਜਿਹੜੇ ਉੱਥੇ ਸੀ ਮੌਜੂਦ ਉਹਨਾਂ ਪੁੱਛਿਆ ਵੀ ਇਹ ਮਸਲਾ ਨੂੰ ਸੁਲਝਾਇਆ ਜਾਵੇ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਮਤਲਬ ਆ ਜਾਓ ਜਦੋਂ ਮਰਜ਼ੀ।
ਜੀ। ਜੀ। ਜੀ।
ਇਹਨਾਂ ਦੇ ਪਿੰਡ ਛਿੰਝ ਦਾ ਮੇਲਾ ਸੀਗਾ ਵੀ ਇਹ ਤੁਸੀਂ ਉਸ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ। ਉਹ ਪੰਚਾਇਤ ਦੇ ਨੁਮਾਇੰਦੇ ਜਿਹੜੇ ਉਹ ਅੱਜ ਤੱਕ ਆਏ ਨਹੀਂ ਗੇ। ਉਲਟਾ ਇਹਨਾਂ ਨੇ NRI ਦੇ ਵਿੱਚ ਮੇਰੇ ਤੇ ਮਤਲਬ ਜਾ ਕੇ ਹੈਗਾ ਉਹ ਐਪਲੀਕੇਸ਼ਨ ਪਾ ਦਿੱਤੀ ਹਾਂਜੀ, ਉਹਨਾਂ ਦਾ ਅਫਸਰਾਂ ਦਾ ਰਵੱਈਆ ਸਹੀ ਨਾ ਹੋਣ ਕਰਕੇ ਮੈਨੂੰ ਕੋਰਟ ਦਾ ਰੁਖ ਕਰਨਾ ਪਿਆ।
ਜੀ।
Thank you, ਧੰਨਵਾਦ ਜੀ।